ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਆਪਸ ਦੇ ਵਿੱਚ ਲੜਨ ਲੱਗ ਪਏ।
ਨਾ ਸਾਡਾ ਝਗੜਾ ਹੋਇਆ। ਅਸੀਂ ਦੋਵੇਂ ਜਾਣੇ ਹੀ ਇਹਨਾਂ ਨੂੰ, ਦੋਵਾਂ ਪੱਤਰਕਾਰਾਂ ਨੂੰ ਇਹ ਪੁੱਛਣ ਗਏ ਸਾਂ, ਮੈਂ ਤੇ ਦਿਨੇਸ਼ ਚੱਡਾ, ਵੀ ਅਸੀਂ ਤੂੰ ਸਾਨੂੰ ਲੜਦਿਆਂ ਨੂੰ ਕਦੋਂ ਵੇਖਿਆ ਸੀ? ਭਰਾ ਆ, ਤੂੰ ਕਹਿੰਦਾ ਵੀ ਸਾਡੀ ਕਿਸੇ ਦੀ ਬਣਦੀ ਨਹੀਂ।
ਉਹ ਵਿਧਾਇਕ ਕੌਣ ਸੀ? ਇੱਕ ਰੋਪੜ ਤੋਂ ਵਿਧਾਇਕ ਦਿਨੇਸ਼ ਚੱਡਾ ਤੇ ਦੂਸਰੇ ਜਿਹੜੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਸਨੌਰ ਹਲਕੇ ਤੋਂ, ਉਹ ਆਪਸ ਵਿੱਚ ਉਲਝੇ।
ਕੋਈ ਅਸੀਂ ਲੜੇ ਨਹੀਂ ਤੇ ਸਾਡੀ ਇਹਨੇ ਲੋਕਾਂ ਦੇ ਵਿੱਚ ਇਮੇਜ ਖਰਾਬ ਕੀਤੀ ਆ। ਇਹਨਾਂ ਤੇ ਪਰਚਾ ਬਣਦਾ ਕਿ ਨਹੀਂ ਬਣਦਾ?
ਨਿੱਜੀ ਚੈਨਲ ਦੇ ਪੱਤਰਕਾਰ ਅਤੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਮਾਮਲੇ ਨੇ ਹੁਣ ਨਵਾਂ ਮੋੜ ਲੈ ਲਿਆ ਹੈ। ਵਿਧਾਇਕ ਪਠਾਨਮਾਜਰਾ ਨੇ ਨਿੱਜੀ ਚੈਨਲ ਦੇ ਪੱਤਰਕਾਰ ਉੱਪਰ ਉਹਨਾਂ ਖਿਲਾਫ ਝੂਠ ਬੋਲਣ ਅਤੇ ਝੂਠਾ ਪ੍ਰੈਪੋਗੰਡਾ ਘੜਨ ਦੇ ਇਲਜ਼ਾਮ ਲਗਾਏ ਨੇ। ਵਿਧਾਇਕ ਪਠਾਨਮਾਜਰਾ ਨੇ ਇੱਕ ਵੀਡੀਓ ਵੀ ਦਿਖਾਈ, ਜਿਸ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਵਿਧਾਇਕ ਪਠਾਨਮਾਜਰਾ ਅਤੇ ਦਿਨੇਸ਼ ਚੱਡਾ ਦਾ ਆਪਸ ਵਿੱਚ ਝਗੜਾ ਹੋਇਆ ਹੈ, ਜਦਕਿ ਵਿਧਾਇਕ ਪਠਾਨਮਾਜਰਾ ਨੇ ਪੱਤਰਕਾਰ ਦੇ ਇਹਨਾਂ ਦਾਅਵਿਆਂ ਨੂੰ ਝੂਠਾ ਕਰਾਰ ਦਿੱਤਾ ਹੈ ਅਤੇ ਕਿਹਾ ਹੈ ਕਿ ਉਹ ਇਸ ਸੰਬੰਧੀ ਹੀ ਪੱਤਰਕਾਰ ਨਾਲ ਗੱਲਬਾਤ ਕਰਨ ਗਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਤੇ ਜਿੰਨੇ ਮੇਰੇ ਲੀਡਰ ਸਾਹਿਬਾਨ ਆ, ਚਾਹੇ ਉਹ ਕੋਈ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਬੀਜੇਪੀ ਵਾਲਾ, ਉਹ ਸੋਸ਼ਲ ਮੀਡੀਆ ਤੇ ਪਾ ਰਹੇ ਨੇ ਵੀ ਪਠਾਨ ਮਾਜਰੇ ਨੇ ਪੱਤਰਕਾਰ ਨੂੰ ਦਿੱਤੀ ਧਮਕੀ ਜਾਨੋਂ ਮਾਰਨ ਦੀ। ਤੇ ਆਹ ਜਿਹੜੀ ਜਿਹੜੀ ਚੀਜ਼ ਆ, ਜਿਹੜੀ ਹਰ ਇੱਕ ਬੰਦੇ ਦੀ ਰੈਪੂਟੇਸ਼ਨ ਆ, ਚਾਹੇ ਕੋਈ ਵੀ ਆ, ਚਾਹੇ ਕੋਈ ਐਮਐਲਏ, ਚਾਹੇ ਕੋਈ ਨਾਰਮਲ ਬੰਦਾ, ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਵੀ ਆ, ਜਿਹੜੀ ਬਿਨਾਂ ਸੱਚਾਈ ਤੋਂ ਕਿਸੇ ਤੇ ਤੁਸੀਂ ਤੋਹਮਤ ਲਾ ਦੇਣੀ, ਤੁਹਾਨੂੰ ਐ ਬੋਲਿਆ, ਗਲਤ ਬੋਲਿਆ। ਆ ਆ ਵੇਖੋ ਮਾੜਾ ਇਹਨੂੰ ਸੁਣੋ।
ਤੁਸੀਂ ਨਹੀਂ ਵੇਖਿਆ, ਤੁਹਾਨੂੰ ਉਹ ਦੱਸਣ ਜਾ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਆਪਸ ਦੇ ਵਿੱਚ ਲੜਨ ਲੱਗ ਪਏ। ਮੁੱਖ ਮੰਤਰੀ ਦੇ ਸਾਹਮਣੇ ਹੀ ਤੂੰ ਤੂੰ ਮੈਂ ਮੈਂ, ਗਾਲੋ ਗਾਲੀ ਪੈਣ ਤੱਕ ਨੌਬਤ ਆ ਗਈ।
ਹੈਰਾਨੀ ਦੀ ਗੱਲ ਇਹ ਹੈ ਕਿ ਵਿਰੋਧੀ ਜਿੱਥੇ ਸ਼ਾਂਤ ਸੀ, ਉੱਥੇ ਦੋ ਐਮਐਲਏ ਆਮ ਆਦਮੀ ਪਾਰਟੀ ਦੇ, ਉਹ ਕਿਹੜੇ ਦੋ ਐਮਐਲਏ ਸੀ, ਕਿਉਂ ਆਪਸ ਦੇ ਵਿੱਚ ਉਲਝ ਗਏ, ਤੂੰ ਤੂੰ ਮੈਂ ਮੈਂ ਤੱਕ, ਹੱਥੋਂ ਪਾਈ ਤੱਕ ਨੌਬਤ ਆਈ ਹੈ। ਸੀਐਮ ਸਾਹਿਬ ਦੇ ਓਐਸਡੀ ਜਾਂ ਨਾਲ ਖੜੇ ਹੋਰ ਵਿਧਾਇਕ ਵਿੱਚ ਨਾ ਪੈਂਦੇ, ਆ ਕੇ ਨਾ ਕੰਧ ਬਣਦੇ, ਤਾਂ ਹੋ ਸਕਦਾ ਸੀ ਗਲ ਨੂੰ ਹੱਥ ਪੈ ਜਾਂਦਾ। ਉਹ ਵਿਧਾਇਕ ਕੌਣ ਸੀ? ਇੱਕ ਰੋਪੜ ਤੋਂ ਵਿਧਾਇਕ ਦਿਨੇਸ਼ ਚੱਡਾ ਤੇ ਦੂਸਰੇ ਜਿਹੜੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਸਨੌਰ ਹਲਕੇ ਤੋਂ, ਉਹ ਆਪਸ ਵਿੱਚ ਉਲਝੇ। ਹਾਲੇ ਬਾਹਰ ਜਾਣਾ ਹੀ ਸੀ ਸਾਰਿਆਂ ਨੇ ਸਦਨ ਦੇ ਵਿੱਚੋਂ, ਉੱਥੇ ਹੀ ਮੁੱਖ ਮੰਤਰੀ ਦੇ ਸਾਹਮਣੇ ਤੂੰ ਤੂੰ ਮੈਂ ਮੈਂ ਹੁੰਦੀ ਹੈ।
ਹੁਣ ਇੱਕ ਮਿੰਟ,
ਤਾਂ ਫਿਰ ਮੁੱਖ ਮੰਤਰੀ ਨੇ ਜਿਹੜਾ ਕਿ ਉਦੋਂ ਤਾਂ ਕੁਝ ਨਹੀਂ ਰਿਐਕਟ ਕੀਤਾ, ਵਿੱਚ ਹੋਰ ਆ ਕੇ ਖੜ ਗਏ ਬੰਦੇ। ਫਿਰ ਮੁੱਖ ਮੰਤਰੀ ਸਾਹਿਬ ਦਾ ਵੀ ਪਾਰਾ ਨੀਵਾਂ ਨਹੀਂ ਰਹਿੰਦਾ, ਕਿਉਂਕਿ ਉਹ ਤਾਂ ਆਪਣੇ ਵਿਰੋਧੀਆਂ ਨੂੰ ਨਹੀਂ ਬਖਸ਼ਦੇ। ਜਦੋਂ ਉਹਨਾਂ ਨੂੰ ਕੋਈ ਸ਼ਿਕਾਇਤ ਮਿਲਦੀ ਹੈ ਤੇ ਉਹਨਾਂ ਦਾ ਪਾਰਾ ਵੀ ਹੈ ਜਿਹੜਾ ਉਹ ਤਾਂ ਹੇਠਾਂ ਹੋ ਜਾਂਦਾ। ਤਾਂ ਫਿਰ ਮੁੱਖ ਮੰਤਰੀ ਨੇ ਉਹਨਾਂ ਦੀ ਵੀ ਜੰਮ ਕੇ ਕਹਿੰਦੇ ਕਲਾਸ ਲਾਈ ਹੈ।
ਹੁਣ ਆਹ ਚੀਜ਼ ਤੁਸੀਂ ਸੁਣੀ ਆ, ਇਹ ਦੋਵੇਂ ਸ਼ਖਸ ਨਾ ਤੇ ਕਿਤੇ ਸੀ ਨਾ ਕੋ ਹੈ, ਨਾ ਸਾਡਾ ਝਗੜਾ ਹੋਇਆ।
ਹੁਣ ਗੱਲ ਆਉਂਦੀ ਹੈ ਕਿ ਰੌਲਾ
ਅਸੀਂ ਦੋਵੇਂ ਜਾਣੇ ਹੀ ਇਹਨਾਂ ਨੂੰ, ਦੋਵਾਂ ਪੱਤਰਕਾਰਾਂ ਨੂੰ ਇਹ ਪੁੱਛਣ ਗਏ ਸਾਂ, ਮੈਂ ਤੇ ਦਿਨੇਸ਼ ਚੱਡਾ, ਵੀ ਅਸੀਂ ਤੂੰ ਸਾਨੂੰ ਲੜਦਿਆਂ ਨੂੰ ਕਦੋਂ ਵੇਖਿਆ? ਅਸੀਂ ਭਰਾ ਆ, ਤੂੰ ਕਹਿੰਦਾ ਵੀ ਸਾਡੀ ਕਿਸੇ ਦੀ ਬਣਦੀ ਨਹੀਂ, ਜਾਂ ਵੀ ਤੁਸੀਂ ਆ ਜਿਹੜਾ ਕੁਝ ਕਿਹਾ ਆ, ਸਾਡੇ ਪਰਿਵਾਰਾਂ ਨੇ ਸਾਨੂੰ ਫੋਨ ਕਰ ਕਰ ਪੁੱਛਿਆ, ਸਾਡੇ ਹਲਕੇ ਚੋਂ ਫੋਨ ਆਏ, ਸਾਨੂੰ ਬਾਹਰਲੇ ਮੁਲਕਾਂ ਤੋਂ ਫੋਨ ਆਏ ਵੀ ਤੁਹਾਡਾ ਹੋਇਆ ਕੀ ਸੀ। ਹਰ ਇੱਕ ਨੂੰ ਪਤਾ ਸਾਡਾ ਸਾਰੇ ਐਮਐਲਏ ਦਾ, ਆਮ ਆਦਮੀ ਪਾਰਟੀ ਦੇ ਦਾ ਕਿਸੇ ਨਾ ਕਿਸੇ ਦਾ ਕੋਈ ਲੜਾਈ ਝਗੜਾ ਨਹੀਂ, ਸਭ ਦਾ ਪਿਆਰ ਆ। ਅਸੀਂ ਹਮੇਸ਼ਾ ਹੀ ਅੱਜ ਤਰ੍ਹਾਂ ਹੁਣ ਸਾਡੇ ਐਮਐਲਏ ਹੋਸਟਲ ਹੈ ਜਾਂ ਉਹਨਾਂ ਦੇ ਕਮਰੇ ਹੀ ਇੱਥੇ ਜਾ ਕੇ ਬੈਠੇ ਰਹਿੰਦੇ ਹਾਂ ਆਪਦੀ। ਜਦੋਂ ਸੋਸ਼ਲ ਮੀਡੀਆ ਆਮ ਰੂਟੀਨ 'ਚ ਗੱਲਾਂ ਕਰਦਾ ਵੀ ਇਹਨਾਂ ਦੀ ਸੁਲ੍ਹਾ ਬੜੀ ਆ। ਇਹਨਾਂ ਦੋਵਾਂ ਸ਼ਖਸਾਂ ਨੇ ਜਦੋਂ ਇਹਨਾਂ ਕੋਲ ਕੋਈ ਪ੍ਰੂਫ ਨਹੀਂ, ਸਾਨੂੰ ਲੜਦਿਆਂ ਨਹੀਂ ਕਿਸੇ ਨੇ ਵੇਖਿਆ, ਕੋਈ ਅਸੀਂ ਲੜੇ ਨਹੀਂ, ਤੇ ਸਾਡੀ ਇਹਨੇ ਲੋਕਾਂ ਦੇ ਵਿੱਚ ਇਮੇਜ ਖਰਾਬ ਕੀਤੀ ਆ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਲੈਣਾ ਚਾਹੁੰਦੇ ਹੋ? ਇਹਨਾਂ ਤੇ ਪਰਚਾ ਬਣਦਾ ਕਿ ਨਹੀਂ ਬਣਦਾ? ਜਿਹੜੇ ਬੰਦੇ ਸਾਡੇ ਵੀ ਬਾਲ ਬੱਚੇ ਆ, ਸਾਡਾ ਪਰਿਵਾਰ ਆ, ਤੁਸੀਂ ਲੋਕ ਇਹਨਾਂ ਨੂੰ ਸਵਾਲ ਕਰਨ ਦੀ ਬਜਾਏ ਇਹਨਾਂ ਬੰਦਿਆਂ ਨੂੰ ਕੀ ਚਾਹੀਦਾ ਸੀ? ਸਭ ਤੋਂ ਪਹਿਲਾਂ ਮੇਰੇ ਨਾਲ ਗੱਲ ਕਰਦੇ, ਦਿਨੇਸ਼ ਚੱਡੇ ਨਾਲ ਗੱਲ ਕਰਦੇ ਵੀ ਤੁਹਾਡਾ ਕੀ ਝਗੜਾ ਹੋਇਆ ਸੀ। ਸਾਡਾ ਹੋਇਆ ਹੁੰਦਾ ਤੇ ਅਸੀਂ ਦੱਸ ਦਿੰਦੇ। ਜਦੋਂ ਸਾਡਾ ਕੋਈ ਝਗੜਾ ਹੀ ਨਹੀਂ ਤੇ ਫਿਰ ਅਸੀਂ ਇਹਨਾਂ ਨੂੰ ਦੱਸਦੇ ਵੀ ਕੀ? ਅਸੀਂ ਰੂਟੀਨ 'ਚ ਇੱਕ ਦੂਜੇ ਨਾਲ ਜਦੋਂ ਕੋਈ ਗੱਲ ਕਰਦੇ ਆ, ਪੰਜਾਹ ਐਮਐਲਏ ਇੱਕ ਦੂਜੇ ਨਾਲ ਹੀ ਗੱਲਾਂ ਕਰਦੇ ਆ, ਤੇ ਇਹ 'ਚ ਝਗੜਾ ਕਿੱਥੇ ਹੋ ਗਿਆ? ਕਿੱਥੇ ਸੀਐਮ ਵਾਲੀ ਗੱਲ ਹੋ ਗਈ? ਨਾ ਸੀਐਮ ਨੇ ਸਾਹਿਬ ਸਾਨੂੰ ਮਿਲੇ, ਨਾ ਸੀਐਮ ਸਾਹਿਬ ਨੇ ਸਾਨੂੰ ਕੁਝ ਕਿਹਾ, ਨਾ ਸਾਡੀ ਕੋਈ ਕਲਾਸ ਲਈ। ਜਦੋਂ ਝਗੜਾ ਹੀ ਨਹੀਂ ਹੋਇਆ ਤਾਂ ਕਲਾਸ ਕਾਹਦੇ ਨਾਲ ਲਾ ਦੇਣੀ ਸੀ?
ਵਿਧਾਇਕ ਪਠਾਨਮਾਜਰਾ ਮੁਤਾਬਕ ਨਿੱਜੀ ਚੈਨਲ ਦੇ ਪੱਤਰਕਾਰ ਵੱਲੋਂ ਉਹਨਾਂ ਖਿਲਾਫ ਝੂਠੀਆਂ ਤੋਹਮਤਾਂ ਲਾਈਆਂ ਗਈਆਂ, ਜਦਕਿ ਉਹਨਾਂ ਅਤੇ ਵਿਧਾਇਕ ਚੱਡਾ ਵਿਚਾਲੇ ਅਜਿਹਾ ਕੋਈ ਵੀ ਕਦੇ ਵੀ ਝਗੜਾ ਨਹੀਂ ਹੋਇਆ। ਪਠਾਨਮਾਜਰਾ ਮੁਤਾਬਕ ਉਹਨਾਂ ਵੱਲੋਂ ਪੱਤਰਕਾਰ ਸੰਦੀਪ ਲਾਧੂਕਾ ਅਤੇ ਉਹਨਾਂ ਦੇ ਕੈਮਰਾਮੈਨ ਨੂੰ ਸੰਮਣ ਭੇਜੇ ਗਏ ਨੇ ਅਤੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਵੀ ਇਹ ਬੰਦਿਆਂ ਨੂੰ ਇਹ ਪੁੱਛੋ ਵੀ ਤੁਸੀਂ ਜਦੋਂ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ, ਕੋਈ ਤੱਥ ਨਹੀਂ, ਤੁਸੀਂ ਇੱਕ ਐਮਐਲਏ ਦੋਵਾਂ ਤੇ ਬਿਨਾਂ ਮਤਲਬ ਤੋਂ ਇੱਕ ਤੋਹਮਤ ਲਾ ਰਹੇ ਹੋ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਹੋ ਵੀ ਲੜੇ ਝਗੜੇ ਵਿਧਾਨ ਸਭਾ 'ਚ ਹੱਥੋਂ ਪਾਈ ਪੈਣ ਦੇ ਮਤਲਬ ਗਏ। ਅਸੀਂ ਦੋਵੇਂ ਇਕੱਠੇ ਇਹਦਾ ਕੋਲ ਗਏ, ਇਹਨਾਂ ਨੇ ਬਦਤਮੀਜ਼ੀ ਸ਼ੁਰੂ ਕੀਤੀ। ਬਦਤਮੀਜ਼ੀ ਕੀ, ਜਿਹੜੀ ਇਹ ਬਦਤਮੀਜ਼ੀ ਕੀਤੀ ਉਹ ਤੇ ਕਿਸੇ ਨੇ ਦਿਖਾਈ ਨਹੀਂ ਵੀ ਇੱਕ ਵਿਧਾਇਕ ਨੂੰ ਇਹ ਕਿਵੇਂ ਬੋਲਿਆ ਪੱਤਰਕਾਰ, ਉਹ ਨਹੀਂ ਕਿਸੇ ਨੇ ਵਿਖਾਇਆ। ਸਾਡੇ ਵਾਲੇ ਜਿਹੜੇ ਲੀਡਰ ਸਾਹਿਬਾਨ ਆ, ਚਾਹੇ ਕੋਈ ਅਕਾਲੀ ਦਲ ਦਾ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਬੀਜੇਪੀ ਦਾ, ਚੌੜੇ ਹੋ ਕੇ ਆਪਣਾ ਆਪ ਵਿਖਾ ਰਹੇ ਨੇ, ਫੇਸਬੁੱਕਾਂ ਤੇ ਪਾ ਰਹੇ ਨੇ, ਆਹ ਵੇਖੋ ਜੀ ਕਿਵੇਂ ਹੈਪਰ ਹੋਏ, ਫਲਾਨਾ ਹੋਇਆ। ਮੈਂ ਪੁੱਛਣਾ ਚਾਹੁੰਦਾ ਵੀ ਜਿੰਨਾ ਚਿਰ ਤੁਹਾਨੂੰ ਸੱਚਾਈ ਨਹੀਂ ਪਤਾ, ਜਿੰਨਾ ਚਿਰ ਤੁਸੀਂ ਕਿਸੇ ਦਾ ਪੱਖ ਨਹੀਂ ਸੁਣਦੇ, ਤੁਹਾਡੇ ਕੋਲ ਕੀ ਰਾਈਟ ਆ ਤੁਸੀਂ ਕਿਸੇ ਤੇ ਤੁਹਮਤ ਲਾਓਗੇ? ਤੁਹਾਡੇ ਕੋਲ ਕੀ ਰਾਈਟ ਆ? ਦੂਸਰਾ ਨੰਬਰ, ਅਸੀਂ ਇਹਨਾਂ ਨੂੰ ਵਕੀਲਾਂ ਦੇ ਥਰੂ ਭੇਜ ਚੁੱਕੇ ਹਾਂ ਸੰਮਣਾ, ਇਹਨਾਂ ਨੂੰ ਇੱਕ ਅੱਧੇ ਦਿਨ ਚ ਕੱਲ ਤੱਕ ਮਿਲ ਜਾਣਗੇ। ਮੈਂ ਉਹਨਾਂ ਪੱਤਰਕਾਰਾਂ ਵੀਰਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡਾ ਸਾਡੇ ਬਿਨਾਂ, ਸਾਡਾ ਤੁਹਾਡੇ ਬਿਨਾਂ ਨਹੀਂ ਸਰਦਾ। ਜਿਹੜੀ ਕੋਈ ਜੈਨੂਅਨ ਗੱਲ ਹੁੰਦੀ ਉਹ ਦਿਖਾਓ, ਚਾਹੇ ਸਾਡੇ ਉਲਟ ਆ ਚਾਹੇ ਸਾਡੇ ਫੇਵਰ ਚ ਆ, ਸਾਨੂੰ ਵਧੀਆ ਲੱਗੂਗਾ। ਪਰ ਜਿਹੜੀ ਗੱਲ ਹੋਈ ਨਹੀਂ ਉਹਦੇ ਤੇ ਤੁਸੀਂ ਕਿਸੇ ਦਾ ਵੀ ਕਿਸੇ ਦੀ ਇੱਜ਼ਤ ਉਛਾਲ ਦਿਓ, ਤੁਹਾਡੇ ਕੋਲ ਕੀ ਰਾਈਟ ਹੈ ਵੀ?
ਤੁਹਾਨੂੰ ਜਦੋਂ ਤੁਸੀਂ ਸਾਨੂੰ ਕਿਸੇ ਨੇ ਵੇਖਿਆ ਨਹੀਂ, ਨਾ ਅਸੀਂ ਲੜੇ, ਤੇ ਤੁਸੀਂ ਸਾਡਾ ਐਡਾ ਗੁੱਡਾ ਬੰਨ੍ਹ ਕੇ ਰੱਖਤਾ। ਤੁਹਾ- ਤੁਹਾਨੂੰ ਅਹ, ਕਿਸੇ ਗੱਲ ਦਾ ਪਤਾ ਨਹੀਂ, ਸੁਰ ਨਹੀਂ ਵੀ ਕਿਹੜੀ ਗੱਲ ਤੋਂ ਕੀ ਗੱਲ ਹੋਈ ਆ। ਵਿੱਚੇ ਤੁਸੀਂ ਕੇਜਰੀਵਾਲ ਸਾਹਿਬ ਨੂੰ ਪਾਤਾ, ਵਿੱਚੇ ਤੁਸੀਂ ਦਿੱਲੀ ਟੀਮ ਨੂੰ ਪਾਤਾ, ਕਿਹੜੇ ਕੰਮ ਗਏ ਆ ਇੱਥੇ, ਉੱਥੇ ਕੰਮਾਂ ਨੂੰ ਗਏ ਸੀ। ਸਾਡੇ ਉਹ ਲੀਡਰ ਆ, ਸਾਡਾ ਰਾਈਟ ਆ ਸੀਐਮ ਸਾਹਿਬ ਭਗਵੰਤ ਮਾਨ ਜੀ ਕੋਲ ਜਾਣਾ, ਸਾਡਾ ਰਾਈਟ ਆ ਕੇਜਰੀਵਾਲ ਸਾਹਿਬ ਕੋਲ ਜਾਣਾ। ਅਸੀਂ ਉਹਨਾਂ ਦੀ ਪਾਰਟੀ ਦੇ ਨੁਮਾਇੰਦੇ ਆ, ਅਸੀਂ ਉਹਨਾਂ ਦੇ ਐਮਐਲਏ ਆ। ਨਾ ਤਾਂ ਸਾਨੂੰ ਕਿਸੇ ਕੋਲ ਪਰਮਿਸ਼ਨ ਲੈਣ ਦੀ ਲੋੜ ਆ ਕਿਸੇ ਕੋਲ ਵੀ ਜਾਣ ਵਾਸਤੇ। ਸਾਨੂੰ ਸਾਰਿਆਂ ਸੀਐਮ ਵੱਲੋਂ ਖੁੱਲ੍ਹਾ ਸੱਦਾ ਆ, ਅਸੀਂ ਜਦੋਂ ਮਰਜ਼ੀ ਜਾ ਕੇ ਮਿਲ ਸਕਦੇ ਹਾਂ ਆਪਣੇ ਸੀਐਮ ਨੂੰ। ਤੇ ਸਾਨੂੰ ਇਹ ਜਿਹੜੀਆਂ ਗੱਲਾਂ ਵੀ ਉੱਥੇ ਗਏ, ਉਹਨਾਂ ਨੇ ਸ਼ਿਕਾਇਤ ਲਾਈ, ਨਾ ਸਾਡੇ ਸ਼ਿਕਾਇਤ ਹੈ ਤੇ ਨਾ ਹੀ ਲੜਦੇ ਆ ਇੱਕ ਦੂਜੇ ਨਾਲ। ਸਾਡਾ ਸਾਰਿਆਂ ਦਾ ਭਾਈਚਾਰਾ ਆ। ਤੇ ਮੈਂ ਇਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਦਾ, ਲੀਡਰ ਸਾਹਿਬਾਨਾਂ ਨੂੰ, ਵੀ ਤੁਸੀਂ ਬਿਨਾਂ ਪੱਖ ਜਾਣਿਆ, ਕਿਸੇ ਤੋਂ ਬਿਨਾਂ ਪੁੱਛਿਆ, ਕਿਸੇ ਦੇ ਖਿਲਾਫ ਕੋਈ ਵੀ ਤੁਸੀਂ ਸੋਸ਼ਲ ਮੀਡੀਆ ਤੇ ਚੀਜ਼ ਪਾ ਦਿੰਦੇ ਹੋ। ਕਿਸੇ ਦਾ ਪੱਖ ਸੁਣੋ, ਕਿਸੇ ਤੋਂ ਪੁੱਛੋ ਵੀ ਫੇਰ ਇਹ ਗੱਲ ਅੱਗੇ ਸ਼ੇਅਰ ਕਰੋ। ਤੇ ਪੱਤਰਕਾਰ ਮੇਰੇ ਵੀਰ ਜਿਹੜੇ ਇਹਨਾਂ ਇਹਨਾਂ ਲੋਕਾਂ ਦੇ ਨਾਲ ਸਾਥ ਦੇ ਰਹੇ ਨੇ, ਇਹਨਾਂ ਦਾ ਜੋ ਇਹ ਬੋਲ ਰਿਹਾ ਸੀ ਉੱਥੇ ਇੱਕ ਵਿਧਾਇਕ ਨੂੰ ਵੀ ਮੈਂ ਤੈਨੂੰ ਦੇਖ ਲੂੰਗਾ ਤੇ ਤੇਰਾ ਮੈਂ ਜਲੂਸ ਵੇਖੀ ਕੱਢਦਾ, ਮੈਂ ਕੀ ਕਰਦਾ। ਇਹਨਾਂ ਕੋਲ ਰਾਈਟ ਹੈਗਾ ਕਿਸੇ ਨੂੰ ਬੋਲਣ ਦਾ? ਇਹਨਾਂ ਦਾ ਤਾਂ ਕੋਈ ਦਿਖਾਉਂਦਾ ਨਹੀਂ। ਵਿਧਾਇਕ ਨੂੰ ਵੱਧ ਚੜ੍ਹ ਕੇ ਤੁਸੀਂ ਕਹਿ ਰਹੇ ਹੋ ਵੀ ਵਿਧਾਇਕ ਨੇ ਧਮਕੀ ਦਿੱਤੀ ਜਾਂ ਆਹ ਕੁਛ ਦਿਖਾਇਆ, ਉਹ ਕਰਿਆ। ਤੁਹਾਨੂੰ ਬੇਨਤੀ ਆ, ਬਿਨਾਂ ਪੱਖ ਜਾਣੇ, ਬਿਨਾਂ ਕਿਸੇ ਤੋਂ ਪੁੱਛਣ ਤੋਂ ਬਿਨਾਂ ਕਿਸੇ ਦੇ ਵੀ ਖਿਲਾਫ ਕੋਈ ਗੱਲ ਕਰਦੇ ਹੋ, ਵਧੀਆ ਗੱਲ ਨਹੀਂ ਗੀ ਤੇ ਨਾ ਇਹ ਚੰਗੀਆਂ ਗੱਲਾਂ। ਪੱਤਰਕਾਰ ਭਰਾਵਾਂ ਨੂੰ ਬੇਨਤੀ ਆ, ਇਹੋ ਜਿਹੇ ਬੰਦਿਆਂ ਦਾ ਸਾਥ ਦੇਣ ਤੋਂ ਪਹਿਲੋਂ ਤੁਸੀਂ ਕਿਸੇ ਵੀ ਚੈਨਲ ਤੋਂ ਮਾਧਿਅਮ ਦੇ ਰਾਹੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਡੇ ਤੋਂ ਪੁੱਛ ਸਕਦੇ ਹੋ ਵੀ ਇਹ ਗੱਲ ਹੋਈ ਕਿ ਨਹੀਂ ਹੋਈ, ਤੇ ਫਿਰ ਇਹ ਖਬਰ ਲਾਉਣੀ ਚਾਹੀਦੀ ਆ। ਸੋਸ਼ਲ ਮੀਡੀਆ ਸੱਚ ਵਿਖਾਉਣ ਵਾਸਤੇ ਬਣਿਆ ਆ, ਨਾ ਕਿ ਝੂਠੀਆਂ ਆਪਣੀ ਟੀਆਰਪੀ ਵਧਾਉਣ ਵਾਸਤੇ ਝੂਠੀਆਂ ਖਬਰਾਂ ਜਾਂ ਕਿਸੇ ਨੂੰ ਬਦਨਾਮ ਕਰਨ ਵਾਸਤੇ ਜਾਂ ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਇਹ ਚੈਨਲ ਨਹੀਂ ਹੈ। ਤੁਹਾਨੂੰ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਆਮ ਆਦਮੀ ਪਾਰਟੀ ਵਾਲੇ ਜਿੰਨੇ ਵੀ ਆ, ਉਹ ਆਪਸ 'ਚ ਪਿਆਰ ਰੱਖਦੇ ਨੇ, ਆਪਸ 'ਚ ਉਹਨਾਂ ਦਾ ਸਹਿਚਾਰ ਆ। ਅੱਜ ਵੀ ਅਸੀਂ, ਮੈਂ ਤੇ ਦਿਨੇਸ਼ ਚੱਠਾ ਇਕੱਠੇ ਗਏ ਸਾਂ, ਇਸੇ ਕਰਕੇ ਵੀ ਸਾਨੂੰ ਕਿਸੇ ਨੇ ਸਵਾਲ ਕਰਨੇ ਆ ਵੀ ਆਹ ਜਿਹੜੀ ਗੱਲ ਕੀ ਬਣੀ ਆ, ਨਾ ਮੈਨੂੰ ਪਤਾ ਨਾ ਉਹਨੂੰ ਪਤਾ। ਉਹ ਮੈਨੂੰ ਵੀਡੀਓ ਭੇਜ ਰਿਹਾ ਵੀ ਆਹ ਕੀ ਆ, ਮੈਂ ਉਹਨੂੰ ਵੀਡੀਓ ਭੇਜ ਰਿਹਾ ਵੀ ਆਹ ਕੀ ਹੋਇਆ। ਇਹ ਆਪਾਂ ਕਦੋਂ ਝਗੜੇ, ਨਾ ਤੈਨੂੰ ਪਤਾ ਨਾ ਮੈਨੂੰ ਪਤਾ। ਤੇ ਇੱਕ ਬੰਦਾ ਬੜੇ ਮਸਾਲੇ ਲਾ ਲਾ ਕੇ ਟੀਆਰਪੀ ਵਧਾਉਣ ਦਾ ਮਾਰਾ ਸਾਡੇ ਤੇ ਐਲੀਗੇਸ਼ਨ ਲਾ ਰਿਹਾ। ਤੁਸੀਂ ਪੱਤਰਕਾਰ ਉਹਨੂੰ ਪੁੱਛੋ ਵੀ ਤੁਹਾਡੇ ਕੋਲ ਕੋਈ ਪ੍ਰੂਫ ਸੀ ਵੀ ਜਾਂ ਤੈਨੂੰ ਕਿਸੇ ਨੇ ਦੱਸਿਆ ਸੀ, ਜਾਂ ਕੋਈ ਤੇਰੇ ਕੋਲ ਪੱਖ ਤੂੰ ਕਿਸੇ ਦਾ ਪੁੱਛਿਆ ਵੀ ਤੂੰ ਕਿਸੇ ਬੰਦੇ ਨੂੰ ਭੰਡ ਰਿਹਾ ਇਸ ਚੈਨਲ ਦੇ ਉੱਤੇ ਤੇ ਤੇਰੇ ਕੋਲ ਕੀ ਰਾਈਟ ਆ? ਮੇਰੇ ਵੀਰ, ਸਾਡੇ ਤੋਂ ਸਵਾਲ ਕਰਨ ਤੋਂ ਪਹਿਲਾਂ ਉਹਨੂੰ ਪੁੱਛੋ। ਜੇ ਸਾਡੀ ਗਲਤੀ ਹੋਊਗੀ, ਅਸੀਂ ਮਾਫੀ ਮੰਗਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਸਾਡੇ ਮੀਡੀਆ ਤੋਂ। ਪਰ ਉਹਨਾਂ ਬੰਦਿਆਂ ਦੀ ਗਲਤੀ ਸੀ, ਉਹਨਾਂ ਬੰਦਿਆਂ ਨੇ ਸਾਨੂੰ ਭੰਡਿਆ, ਸਾਡੇ ਤੇ ਐਲੀਗੇਸ਼ਨ ਲਾਏ, ਸਾਡੇ ਤੇ ਸਾਡੀ ਵਿਰੋਧਤਾ ਕੀਤੀ। ਉਸ ਬੰਦੇ ਨੂੰ ਸਵਾਲ ਪੁੱਛਣ ਦੀ ਬਜਾਏ ਜਿਹੜਾ ਉਹਦਾ ਕੋਈ ਸਾਥ ਦਿੰਦਾ, ਮੈਂ ਇਹਨਾਂ ਕੋਈ ਵਧੀਆ ਗੱਲ ਨਹੀਂ। ਪੱਤਰਕਾਰ ਭਾਈਚਾਰਾ ਵੱਖਰੀ ਗੱਲ ਹੈ, ਪਰ ਇੱਕ ਗਲਤ ਪੱਤਰਕਾਰ ਦਾ ਜਿਹੜਾ ਕੋ ਸਾਥ ਦਿੰਦਾ, ਮੈਂ ਉਹਦੀ ਨਿਖੇਧੀ ਕਰਦਾ ਤੇ ਇਹੋ ਜਿਹੇ ਪੱਤਰਕਾਰਾਂ ਨੂੰ ਨੱਥ ਪਾਉਣਾ। ਤੁਹਾਡੇ ਪੱਤਰਕਾਰ, ਤੁਹਾਡਾ ਜਿਹੜਾ ਪ੍ਰਧਾਨ ਆ, ਉਹਨੂੰ ਮੈਂ ਐਪਲੀਕੇਸ਼ਨ ਲਿਖੂੰਗਾ, ਉਹਦਾ ਰਾਈਟ ਬਣਦਾ ਉਹਨੂੰ ਪੁੱਛੇ ਵੀ ਜਦੋਂ ਤੇਰੇ ਕੋਲ ਕੋਈ ਪ੍ਰੂਫ ਨਹੀਂ ਸੀ, ਤੂੰ ਇਹ ਗੱਲ ਕੀਤੀ ਕਿਉਂ? ਜੇ ਤੈਨੂੰ ਅਗਲਾ ਪੁੱਛਣ ਆਇਆ ਵੀ ਸਾਡਾ ਕੋਈ ਪ੍ਰੂਫ ਹੈਗਾ ਤੇਰੇ ਕੋਲ, ਤੂੰ ਉਹਨੂੰ ਗਲਤ ਕਿਉਂ ਬੋਲਿਆ? ਇਹ ਜ਼ਰੂਰ ਤੁਸੀਂ ਸਵਾਲ ਇਸ ਪੱਤਰਕਾਰਾਂ ਦੋਵਾਂ ਨੂੰ ਪੁੱਛਿਓ। ਇੰਨਾ ਕੁਛ ਹੀ ਕਹਿੰਦਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਬੀਤੇ ਕੱਲ ਵਿਧਾਨ ਸਭਾ ਦੇ ਬਾਹਰ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਸੀ, ਜਿਸ ਵਿੱਚ ਨਿੱਜੀ ਚੈਨਲ ਦੇ ਪੱਤਰਕਾਰ ਵੱਲੋਂ ਇਹ ਇਲਜ਼ਾਮ ਲਾਏ ਗਏ ਸੀ ਕਿ ਵਿਧਾਇਕ ਪਠਾਨਮਾਜਰਾ ਵੱਲੋਂ ਉਹਨਾਂ ਨੂੰ ਧਮਕੀ ਦਿੱਤੀ ਗਈ, ਜਿਸ ਖਿਲਾਫ ਪੱਤਰਕਾਰ ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੂੰ ਚਿੱਠੀ ਲਿਖ ਕੇ ਕਾਰਵਾਈ ਦੀ ਮੰਗ ਵੀ ਕੀਤੀ ਗਈ ਸੀ। ਪਰ ਹੁਣ ਇਸ ਮਾਮਲੇ 'ਚ ਵਿਧਾਇਕ ਪਠਾਨਮਾਜਰਾ ਦੇ ਬਿਆਨ ਨੇ ਮਾਮਲੇ ਨੂੰ ਨਵਾਂ ਮੋੜ ਦੇ ਦਿੱਤਾ ਹੈ। Bureau report, Central Punjab T V.